ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਆਸਲ। ਆਸਲ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਲਫਟੈਣ ਦੇ ਕੋਲੇ ਪਹੁੰਚਿਆ ਦੋਸਤੋ, ਭਾਊ ਫਤਿਹ ਸਿੰਘ ਹੋਣਾ ਦੇ ਘਰ। ਪਹਿਲਾਂ ਵੀ ਦੋਸਤੋ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਬਿਲਕੁਲ ਜਦੋਂ ਕੋਈ ਨਵੇਂ ਪਸ਼ੂ ਆਉਂਦੇ ਆ ਦੋਸਤੋ, ਵੀਰ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਤੇ ਬਾਕੀ ਵੀਰ ਲਫਟੈਣ ਦੇ ਨੰਬਰ ਜਿਹੜੇ ਆ ਦੋਸਤੋ ਹਰ ਵਾਰ ਦੀ ਤਰ੍ਹਾਂ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਤਿੰਨ ਮੱਝਾਂ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਮੱਝਾਂ ਦਿਖਾਉਣੀਆਂ ਨੇ। ਇੱਕ ਉੱਚੇ ਬੱਚੇ ਦੇ ਵਿੱਚ ਮੱਝ ਆ ਦੋਸਤੋ, ਠੀਕ ਆ ਜੀ। ਇੱਕ ਗੱਭਣ ਮੱਝਾਂ ਨੇ। ਸਮਾਂ ਪੀਰੀਅਡ ਜਿਹੜਾ ਹੈਗਾ ਦੋਸਤੋ ਬਿਲਕੁਲ ਨੇੜ ਅੱਗੇ ਸੂਣ ਦੇ, ਉਹ ਕਿੰਨਾ ਕੁ ਟਾਈਮ ਹਜੇ ਜਾਂ ਕਿੰਨਾ ਕੁ ਮੰਥ ਵਾਈਜ਼ ਕਿੰਨਾ ਕੁ ਹਜੇ ਸਮਾਂ ਪਿਆ ਹੈ, ਉਹ ਪੂਰੀ ਗੱਲਬਾਤ ਆਪਾਂ ਵੀਰ ਲਫਟੈਣ ਦੇ ਨਾਲ ਕਰ ਲਾਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਆਸਲ ਕਰਨੀ ਹੈ ਦੋਸਤੋ, ਭੱਗੂਪੁਰ ਪਿੰਡ ਬਿਲਕੁਲ ਨਜ਼ਦੀਕ ਆ ਤੇ ਬਿਲਕੁਲ ਪੱਟੀ ਸ਼ਹਿਰ ਦੇ ਦੋਸਤੋ ਬਿਲਕੁਲ ਨਾਲ ਹੀ ਰਲ ਜਾਂਦਾ, ਬਿਲਕੁਲ ਨਾਲ ਹੀ ਜਿਹੜਾ ਦੋਸਤੋ ਜੁੜਿਆ ਹੋਇਆ ਪਿੰਡ ਆ ਆਸਲ। ਤੇ ਅੱਜ ਦੋਸਤੋ ਤੇਈ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ, ਸਮਾਂ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਸੋ ਬਾਕੀ ਜਿਹੜੇ ਪਸ਼ੂ ਦੋਸਤੋ ਦੁੱਧ ਤੇ ਚੱਲਦੇ ਆ, ਦੋ ਟਾਈਮ ਚੁਆਈ ਕਰਕੇ ਕੋਈ ਵੀਰ ਆਪਦੀ ਨਰਖ ਪਰਖ ਕਰ ਲੇ, ਤਸੱਲੀ ਕਰ ਲੇ। ਤੇ ਜਿਹੜਾ ਪਸ਼ੂ ਦੋਸਤੋ ਗੱਭਣਾ ਚੌਂ ਥਣਾਂ ਦੀ ਤਿੱਪ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਤੇ ਆਓ ਲੈਂਦੇ ਆ ਜਾਣਕਾਰੀ ਵੀਰ ਗੁਰ ਲਫਟੈਣ ਤੋਂ। ਸਭ ਤੋਂ ਪਹਿਲਾਂ ਵੀਰ ਲਫਟੈਣ ਸਿਆਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਕੀ ਹਾਲ ਨੇ?
ਸਭ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬੜੇ ਚੰਗੇ ਆ ਲਫਟੈਣ ਬਾਈ।
ਹਾਂਜੀ ਵਧੀਆ।
ਤੇ ਕਿਵੇਂ ਆ ਪਸ਼ੂਆਂ ਦਾ ਵਪਾਰ ਦਾ ਕੰਮ ਚੱਲਦਾ ਪਿਆ ਵਧੀਆ?
ਹਾਂਜੀ, ਚੱਲੀ ਜਾਂਦਾ ਵੀਰ ਜੀ ਇੱਦਾਂ ਹੀ।
ਆਈ ਜਾਂਦੇ ਆ ਨਵੇਂ ਪੁਰਾਣੇ ਪਸ਼ੂ, ਚੱਲਦਾ ਰਹਿੰਦਾ?
ਹਾਂਜੀ, ਇੱਦਾਂ ਹੀ ਕਦੀ ਆ ਗਏ ਚਲੇ ਗਏ ਇੱਦਾਂ।
ਅੱਛਾ ਜੀ।
ਹੁਣ ਕੱਲ੍ਹ ਚਾਰ ਪਹੂ ਸੀ ਜਦੋਂ ਮੈਂ ਤੁਹਾਨੂੰ ਕਾਲ ਕਰਨ ਦਿਆ ਹਾਂ, ਤੇ ਪਰ ਇੱਕ ਗਾਂ ਦੇ ਇੱਕ ਮੈਂ ਸਵੇਰੇ ਲੈ ਗਏ ਵੀਰ।
ਆ ਆ ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਵੇਖ ਗਏ, ਉਹ ਲੈ ਗਏ ਵੀਰ।
ਇਹ ਉਹ ਵਿਕ ਗਏ ਅੱਜ ਮਾਰਨਿੰਗ? ਠੀਕ ਆ।
ਹਾਂਜੀ,
ਤੇ ਜਿਹੜੇ ਅੱਜ ਲਫਟੈਣ ਭਾਈ ਆਪਣੇ ਕੋਲੇ ਤਿੰਨ ਮੱਝਾਂ ਨੇ, ਇਹਨਾਂ ਦੀ ਵੈਸੇ ਡਿਟੇਲ ਕੀ ਆ? ਇੱਕ ਤਾਂ ਉੱਚੇ ਬੱਚੇ ਤੁਸੀਂ ਦੱਸਿਆ ਵੀ ਆ।
ਇਹ ਵੀ ਜੀ ਉੱਚੇ ਬੱਚੇ ਜਾਂ ਮੈਂ ਇਹਨੂੰ ਗਾਂ ਬਣੀ ਨੂੰ ਹੀ ਪੰਤਾਲੀ ਛਿਆਲੀ ਦਿਨ ਹੋ ਗਏ ਆ, ਪਰ ਇਹ ਚੈੱਕ ਪਾਸ ਨਹੀਂ ਹੋਈ।
ਅੱਛਾ ਜੀ, ਠੀਕ ਆ।
ਉਹ ਜੀ ਤੋਕੜ ਗੱਭਣਿਆ ਮੈਂ।
ਅੱਛਾ ਜੀ,
ਹਾਂਜੀ, ਉਹ ਕੱਲੀ ਗੱਭਣਿਆ ਸਾਢੇ ਅੱਠਾਂ ਮਹੀਨੇ ਵਾਲੀ ਮੈਂ।
ਇੱਕ ਸਾਢੇ ਅੱਠਾਂ ਮਹੀਨੇ ਦਾ ਨੇੜੇ ਹੀ ਹੋ ਗਿਆ ਸੂਣ ਦਾ, ਬਿਲਕੁਲ ਆ ਜਾਂਦੇ।
ਹਾਂਜੀ, ਨੇੜੇ ਹੀ ਆ।
ਠੀਕ ਆ ਜੀ। ਤੇ ਪਹਿਲੇ ਨੰਬਰ ਤੋਂ ਲਫਟੈਣ ਭਾਈ ਸਟਾਰਟ ਇੱਥੋਂ ਹੀ ਕਰ ਲਈਏ, ਜਿਹੜੀ ਆਹ ਮੱਝ ਆਪਾਂ ਦੇਖ ਰਹੇ ਹਾਂ ਜਫਰਾਬਾਦੀ ਦੇ ਵਿੱਚ ਸਿੰਗ ਸੁੰਗ ਜਿਹੜੇ ਪੈਂਦੇ ਆ।
ਹਾਂਜੀ, ਇਹ ਸੂਆ ਵੀ ਜੀ ਤੀਸਰਾ ਜੇ।
ਤੇ ਇਹ ਸੂਆ ਕਿੰਨਵਾਂ ਸੂਈ ਆ ਤੇ ਜੇ ਸੂਬੇ ਚੱਲ ਰਹੀ ਆ, ਤੇ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਹਾਂਜੀ, ਤੀਸਰੇ ਸੂਏ ਚੱਲਣ ਦੀ ਆ। ਸੂਈ ਨੂੰ ਵੀ ਜੀ ਇਹਨੂੰ ਹੋ ਗਏ ਹੋਣਗੇ ਕੋਈ ਚਾਰ ਸਾਢੇ ਚਾਰ ਪੰਜ ਮਹੀਨੇ।
ਸਾਢੇ ਚਾਰ ਪੰਜ।
ਹਾਂਜੀ, ਮਗਰ ਵੀ ਜੀ ਇਹਦੇ ਮੇਲ ਕਾਫ ਜੇ।
ਤੇ ਬੱਚਾ ਮਗਰ ਹੈਗਾ ਕੋਈ? ਮੇਲ ਕੱਟਾ ਹੈ ਮਗਰ।
ਹਾਂਜੀ, ਮਗਰ ਕਟਾ ਜੇ।
ਠੀਕ ਆ ਜੀ। ਸੂਈ ਨੂੰ ਦੱਸਦਾ ਵੀ ਸਾਢੇ ਚਾਰ ਕੁ ਮਹੀਨੇ ਦਾ, ਚਾਰ ਸਾਢੇ ਚਾਰ ਮਹੀਨੇ, ਸਾਢੇ ਚਾਰ ਪੰਜ।
ਸਾਢੇ ਚਾਰ ਪੰਜ ਮਹੀਨੇ ਇੰਨੇ ਕੁ। ਹਾਂਜੀ,
ਤੇ ਹੁਣ ਦੁੱਧ ਦੇ ਥੱਲੇ ਕਿੰਨਾ ਹੋਊਗਾ
ਦੁੱਧ ਵੀ ਜੀ ਇਹ ਥੱਲੇ ਦਸ ਲੀਟਰ ਹੋਊਗਾ ਇਸ ਟਾਈਮ।
ਇਸ ਟਾਈਮ?
ਹਾਂਜੀ, ਤੇ ਹਾਂਜੀ, ਤੇ ਆਪਣੇ ਕੋ ਵੀਰ ਕੋਈ ਜੇ ਉੱਦਾਂ ਆਨਲਾਈਨ ਵੀ ਖੜਦਾ, ਨੌ ਲੀਟਰ ਦੀ ਗਰੰਟੀ ਆ।
ਚੰਗਾ ਦੁੱਧ ਦੇ ਰਹੀ ਹੈ ਇਸ ਟਾਈਮ ਵੀ। ਠੀਕ ਹੈ ਜੀ।
ਹਾਂਜੀ,
ਮਤਲਬ ਇਹ ਕੋਈ ਘਰੇ ਵੀ ਆਣ ਕੇ ਤੇ ਤਸੱਲੀ ਕਰਦਾ ਤੇ ਦਸ ਕਿਲੋ
ਵੀ ਘਰੇ ਵੀ ਆ ਕੇ ਕੋਈ ਖੜਦਾ, ਨੌ ਲੀਟਰ ਵੀਰ ਜੀ ਕੋਈ ਮਿਣ ਕੇ ਲੈ ਜੇ ਆਪਣਾ ਵੀਰ ਭਰਾ ਹੋਵੇ।
ਨੌ ਲੀਟਰ ਆਨਲਾਈਨ ਸੌਦਾ ਕਰਦਾ ਫਿਰ ਵੀ ਨੌ ਲੀਟਰ ਦੀ ਘੱਲੋਗੇ।
ਨੌ ਲੀਟਰ ਦੁੱਧ ਹੈ ਜਾ ਅਰਮਾਨ ਨਾਲ।
ਠੀਕ ਆ। ਤੇ ਬਾਕੀ ਅਗਲੇ ਪਿਛਲੇ ਥਣਾਂ ਦੀ ਜ਼ਰੂਰ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਕਰ ਦਿਓ ਵੀ ਕਿਵੇਂ ਆ ਚਵਾਈ।
ਹਾਂਜੀ ਵੀਰ ਜੀ, ਕੋਈ ਭੂਰ ਛੱਟਾ ਨਹੀਂ ਆ, ਗਾੜ ਨਾ ਗਾੜ ਆਊਗੀ, ਪਛਾੜ ਨਾ ਪਛਾੜ ਆਊਗੀ।
ਠੀਕ ਹੈ ਜੀ।
ਹਾਂਜੀ, ਜੇ ਕੋਈ ਭੂਰ ਛੱਟਾ ਹੁੰਦਾ ਵਾ ਆਪਾਂ ਪਹਿਲੋਂ ਦੱਸ ਦਈਦਾ ਵਾ, ਜੇ ਕੋਈ ਥਾਂ ਵੱਧ ਘੱਟ ਹੁੰਦਾ ਵਾ ਉਹਦਾ ਪਹਿਲੋਂ ਜ਼ਿਕਰ ਕਰ ਦਈਦਾ ਵੀ ਇਹ 'ਚ ਧਾਰਾ ਵੱਧ ਘੱਟ ਆ।
ਹਾਂਜੀ ਬਿਲਕੁਲ।
ਹਾਂਜੀ
ਸੋ ਦੋਸਤੋ ਇੱਕ ਜ਼ਿਕਰ ਕਰਨ ਯੋਗ ਬਣਦੀ ਗੱਲ ਵੀ ਕੱਦ ਕੁੱਦ ਦਾ ਤੁਹਾਨੂੰ ਜ਼ਰੂਰ ਮੈਂਸ਼ਨ ਕਰ ਦਿੰਦੇ ਆ।
ਹੁਣ ਮੌਕੇ ਤੇ ਖੜੇ ਆਪਾਂ ਦੇਖਦੇ ਪਏ ਆ ਦੋਸਤੋ, ਹਾਈਟ ਕੱਦ ਵੱਡੀ ਹਾਈਟ ਆ, ਕੱਦ ਕੁੱਦ ਦੀ ਪੂਰੀ ਉੱਚੀ ਆ, ਕੱਦ ਕਾਠ ਵਧੀਆ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ।
ਇਹ ਵੀਰ ਜੀ ਉਹਦਾ ਆਪਾਂ ਜ਼ਿਕਰ ਕਰ ਦਿੰਦੇ ਆ। ਸੱਜਰ ਗਈ ਸੀ ਆਪਣੇ ਕੋਲ, ਆਪਣੇ ਕੋਲ ਗਈ ਸੱਜਰ।
ਅੱਛਾ ਜੀ, ਆਪਣੇ ਕੋਲ ਹੀ ਸੀ ਇਹ ਸੱਜਰ ਵੀ? ਅੱਛਾ,
ਹਾਂਜੀ, ਇਹ ਥੱਲੇ ਤੇਰਾਂ ਚੌਦਾਂ ਲੀਟਰ ਦੁੱਧ ਰਮਾਨ ਨਾਲ ਹੁੰਦਾ ਸੱਜਰ ਥੱਲੇ ਦੇ।
ਸੱਜਰ ਦੇ ਥੱਲੇ ਆ।
ਹਾਂਜੀ,
ਤੁਸੀਂ ਹੁਣ ਪੰਜ ਮੰਥ ਦਾ ਟਾਈਮ ਵੀ ਦੱਸਤਾ, ਅੱਗੇ ਏ ਆਈ ਹੈਗੀ, ਬਣੀ ਵੀ ਹੈਗੀ ਅੱਗੇ?
ਇਹਨੂੰ ਅੱਜ ਵੀ ਜੀ ਇਹਨੂੰ ਪੰਤਾਲੀ ਛਿਆਲੀ ਦਿਨ ਹੋ ਗਏ ਇਹਨੂੰ ਬਣੀ ਨੂੰ।
ਆ ਡੇਢ ਕੁ ਮਹੀਨੇ ਦੇ ਲੱਗ ਸਮ ਹੋ ਗਿਆ ਸਮਾਂ।
ਹਾਂਜੀ, ਡੇਢ ਕੁ ਮਹੀਨੇ ਦੇ ਲਾਗੇ ਬੰਨੇ। ਇਹ ਚੈੱਕ ਪਾਸ ਨਹੀਂ ਹੋਈ।
ਠੀਕ ਹੈ। ਅੱਛਾ ਜੀ, ਹੁਣ ਮਿਲਦੀ ਦੋਵੇਂ ਟਾਈਮ ਬੱਚੇ ਤੇ ਹੀ ਆ?
ਹਾਂਜੀ, ਦੋਵੇਂ ਟਾਈਮ ਬੱਚੇ ਤੇ ਮਿਲਦੀ ਵੀਰ ਜੀ।
ਆ ਲਿਆਓ ਲੈਫਟ ਹੈਂਡ ਵੀ ਖੋਲ ਕੇ ਦਿਖਾ ਦਈਏ। ਸੋ ਦੋਵੇਂ ਟਾਈਮ ਜਿਹੜਾ ਦੋਸਤੋ ਬੱਚੇ ਤੇ ਮਿਲਦੀ ਆ, ਬੱਚਾ ਮਗਰ ਕੱਟਾ ਇਹਦੇ ਤੇ ਪੰਤਾਲੀ ਕੁ ਦਿਨ ਦੀ ਅੱਗੇ ਨਵੇਂ ਦੁੱਧ ਰਲੀ ਵੀ ਆ। ਸੋ ਅੱਗੋਂ ਦੋਸਤੋ ਹਜੇ ਚਲੋ ਚੈੱਕ ਪਾਸ ਵਿੱਚ ਨਹੀਂ ਆਉਂਦੀ ਗੀ, ਬਾਕੀ ਜੇਕਰ ਕੋਈ ਵੀਰ ਖਰੀਦਦਾ ਇਹਨੂੰ ਤੇ ਅੱਗੇ ਕਿਸੇ ਵੀਰ ਦੀ ਕਿਸਮਤ ਆ, ਲੱਕ ਆ, ਜੇਕਰ ਨਿਕਲ ਵੀ ਆਉਂਦੀ ਆ। ਬਾਕੀ ਕੱਦ ਕੁੱਦ ਪੂਰਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਆ, ਇਹ ਤੁਸੀਂ ਧਿਆਨ ਰੱਖ ਕੇ ਜਿਹੜਾ ਸੌਦਾ ਕਰਿਓ, ਠੀਕ ਆ।
ਇੱਕ ਰੰਗ ਕਾਲੀ ਵੀਰ ਜੀ, ਕੋਈ ਪੂਛ ਤੇ ਵਾਲ ਵੀ ਚਿੱਟਾ ਨਹੀਂ ਹੈਗਾ।
ਆ ਬਿਲਕੁਲ ਜੈਡ ਬਲੈਕ ਹੀ ਆ।
ਹਾਂਜੀ,
ਆਹ
ਬਸ ਪਤਾ ਹੀ ਹੱਕ
ਲਓ ਜੀ, ਠੀਕ ਆ। ਸੋ ਦੁੱਧ ਵੀ ਦੋਸਤੋ ਚੰਗਾ ਖਾਸਾ, ਨਾਰਮਲ ਜਿੱਦਾਂ ਕੋਈ ਸੱਜਰ ਮੱਝਾਂ ਦਾ ਦੁੱਧ ਆ, ਕੋਈ ਦਸ ਕਿਲੋ ਨੌ ਕਿਲੋ ਦੁੱਧ, ਬਿਲਕੁਲ ਜੈਡ ਬਲੈਕ ਹੀ ਆ, ਠੀਕ ਆ।
ਭਾਵੇਂ ਇੱਕ ਵਾਲ ਵੀ ਵੀਰ ਜੀ ਚਿੱਟਾ ਨਹੀਂ ਹੈਗਾ ਪੂਛ ਤੇ ਇੱਕ ਵਾਲ ਵੀ। ਹਾਂਜੀ,
ਥਣ ਭਾਂਡਾ ਬਹੁਤ ਸੋਹਣਾ। ਤੇ ਸੁਬਾਹ ਚਵਾਈ ਕਿੰਨੇ ਕੁ ਵਜੇ ਹੁੰਦੀ ਆਪਣੀ, ਸੁਬਾਹ ਸ਼ਾਮ?
ਸੁਬਾਹ ਵੀਰ ਜੀ ਆਪਣੀ ਸਾਢੇ ਛੇ ਵਜੇ ਤੋਂ ਹੁੰਦੀ, ਸਾਢੇ ਛੇ।
ਠੀਕ ਆ।
ਹਾਂਜੀ,
ਤੇ ਲਫਟੈਣ ਭਾਈ ਕੀ ਲੈਣ ਦੇਣ ਕਰਦੇ ਆ, ਕਿੱਥੋਂ ਕੁ ਤੱਕ ਜਿਹੜੀ ਅੱਜ ਦੇ ਦੇਣੀ ਇਹ?
ਲੈਣ ਦੇਣ ਵੀਰ ਜੀ ਮੁੱਲ ਦਾ ਬਾਹਠ ਹਜ਼ਾਰ ਰੁਪਇਆ ਕਰਦੇ ਆ, ਵਿੱਚੋਂ ਮਾਨ ਤਾਨ ਕਰ ਦਾਂਗੇ।
ਅੱਛਾ ਜੀ, ਬਾਹਠ ਹਜ਼ਾਰ ਚੋਂ।
ਹਾਂਜੀ, ਬਾਹਠ ਹਜ਼ਾਰ ਚੋਂ।
ਲਓ ਜੀ, ਬਾਹਠ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਸੋ ਬਾਕੀ ਆ ਤੁਸੀਂ ਥਣ ਭਾਂਡਾ ਤੁਸੀਂ ਜ਼ਰੂਰ ਵੇਖ ਲਓ ਤਸੱਲੀ ਦੇ ਨਾਲ। ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਦੋਸਤੋ, ਚੁਆਈ ਇੱਕ ਬਰਾਬਰ ਆ। ਤੇ ਕੱਟਾ ਇਹਦਾ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜਾ ਮਗਰ ਬੱਚਾ, ਠੀਕ ਆ ਜੀ, ਜੈਡ ਬਲੈਕ ਹੀ ਮਗਰ ਕੱਟਾ।
ਹਾਂਜੀ, ਕੱਟਾ ਵੀ ਵੀਰ ਜੀ ਇੱਕ ਰੰਗ ਕਾਲਾ ਜੇ,
ਕੱਟਾ ਵੀ ਤੁਸੀਂ ਵੇਖੋ ਪਲਿਆ, ਸਾਢੇ ਕੁ ਪੰਜ ਮਹੀਨੇ ਸੂਆ ਹੈਗਾ, ਠੀਕ ਆ ਜੀ।
ਕੋਈ ਇੱਕ ਵਾਲ ਨਹੀਂ ਪੂਛ ਤੇ ਚਿੱਟਾ ਹੈਗਾ।
ਆਹ ਦੇਖੋ ਸਾਢੇ ਕੁ ਪੰਜ ਮਹੀਨੇ ਸੂਆ ਤੇ ਦੁੱਧ ਚੰਗਾ ਖਾਸਾ ਮੱਝ ਥੱਲੇ ਦੋਸਤੋ। ਬਾਕੀ ਨਸਲਾਂ ਦੁੱਧ ਕੱਢਦੀਆਂ ਨੇ, ਜਿਵੇਂ ਇੱਕ ਜਫਰਾਬਾਦੀ ਦੇ ਵਿੱਚ ਆਪਾਂ ਪਸ਼ੂ ਦੇਖਦੇ ਹਾਂ, ਉਹਨਾਂ ਦੇ ਵਿੱਚ ਦੋਸਤੋ ਇਹ ਸਿੰਗਾਂ ਸੁੰਗਾਂ ਦੀ ਬਣਤਰ, ਚਾਹੇ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਲਈਏ, ਉਹਨਾਂ ਦੇ ਵਿੱਚ ਪੈਂਦੀ ਹੈ, ਠੀਕ ਆ। ਸੋ ਚੰਗੇ ਵੱਡੀ ਹਾਈਟ ਦੇ ਵਿੱਚ ਆ, ਪਤਲੇ ਪਿੰਡੇ ਦੀ ਸਿੰਗਲ ਹੱਡੀ ਦੀ ਆ, ਠੀਕ ਆ। ਸੋ ਜਰੂਰ ਸੰਪਰਕ ਕਰ ਲਿਓ ਦੋਸਤੋ, ਬਾਹਠ ਹਜ਼ਾਰ ਮੁੱਲ ਆ, ਬਾਕੀ ਵਿੱਚੋਂ ਮਾਨਤਾਨ ਛੋਟ ਛੱਪਾ ਹੋ ਜਾਊਗਾ। ਅੱਗੇ ਆ ਗਈ ਆਪਣੇ ਕੋਲ ਲਫਟੈਣ ਬਾਈ ਆ ਦੂਜੇ ਨੰਬਰ ਤੇ ਮੈਂ, ਇਹ ਤੋਕੜ ਗੱਬਣ।
ਹਾਂਜੀ, ਇਹ ਵੀ ਜੀ ਪਹਿਲੇ ਸੂਏ ਵਾਸਤੇ ਸੂਈ ਹੈਗਾ, ਦੂਸਰੇ ਵਾਸਤੇ ਗੱਭਣ ਆ।
ਅੱਛਾ ਜੀ, ਦੂਜੇ ਸੂਬੇ ਕਿੰਨੇ ਕੁ ਸਮੇਂ ਦੀ ਅੱਗੇ ਗੱਬਣ ਚੈੱਕ ਪਾਸ ਆ?
ਹਾਂਜੀ, ਇਹ ਵੀ ਜੀ ਸੱਤਾਂ ਮਹੀਨੇ ਦੀ ਚੈੱਕ ਪਾਸ ਆ, ਸੱਤ ਮਹੀਨਿਆਂ ਦੀ।
ਸੱਤ ਮਹੀਨੇ ਕੰਪਲੀਟ ਹੋ ਗਏ ਆ, ਅੱਠਵਾਂ ਸਟਾਰਟ ਹੋ ਗਿਆ ਫਿਰ।
ਹਾਂਜੀ, ਹਾਂ, ਅੱਠਵਾਂ ਲੱਗਾ ਇਹਨੂੰ।
ਤੇ ਦੁੱਧ ਹੁਣ ਕਿੰਨਾ ਕੁ ਥੱਲੇ?
ਦੁੱਧ ਹੁਣ ਵੀ ਜੀ ਇਹਦੇ ਥੱਲੇ ਮੈਂ ਤੇ ਉੱਥੋਂ ਦੋਵੇਂ ਟਾਈਮ ਡੇਢ ਡੇਢ ਕਿਲੋ ਚੋ ਕੇ ਲਿਆ, ਤੇ ਮੈਂ ਵੀ ਜੀ ਇਹਨੂੰ ਹੁਣ ਕਰਤਾ ਇੱਕੋ ਡੰਗ।
ਅੱਛਾ ਜੀ, ਆ ਇੱਕ ਟਾਈਮ ਹੀ ਸਹੀ ਆ, ਠੀਕ ਆ,
ਹਾਂ, ਵੀ ਹੁਣ ਇਸ ਟਾਈਮ ਇੱਥੇ ਤਿੰਨ ਕਿਲੋ ਦੁੱਧ ਹੋਊਗਾ ਵੀਰ ਜੀ।
ਠੀਕ ਆ। ਤੇ ਪਹਾੜੇ ਤੇ ਮਿਲਦੀ ਖੁਸ਼ ਹੋ ਕੇ ਇੱਕ ਟਾਈਮ?
ਹਾਂ, ਪਹਾੜੇ ਤੇ।
ਠੀਕ ਆ ਜੀ।
ਹਾਂਜੀ, ਆਪਦੇ ਹੱਥੀਂ ਚੈੱਕ ਕਰਾ ਕੇ ਵੀਰ ਜੀ ਲੱਦੀ ਆਪਾਂ ਉੱਥੋਂ ਤੇ।
ਆਪਣੇ ਹੱਥੀਂ ਚੈੱਕ ਹੋ ਗਈ ਆ ਵੈਸੇ ਜਿੱਥੋਂ ਵੀ ਆਈ? ਠੀਕ ਆ ਜੀ,
ਆਪਾਂ ਹੁਣ ਜੇ ਕਿਸੇ ਦੇ ਪਹੂ ਘਰੋਂ ਪਹੂ ਨਹੀਂ ਖੋਲਦੇ ਜਿੰਨਾ ਚਿਰ ਆਪਾਂ ਚੈੱਕ ਨਾ ਕਰਾ ਲਈਏ।
ਬਿਲਕੁਲ ਜੀ। ਕਈ ਵਾਰ ਫਿਰ ਉਹੀ ਮਹੀਨੇ
ਹਾਂਜੀ, ਹੁਣ ਆਪਣੇ ਵੀਰ ਭਰਾ ਕੋਈ ਆਪਣੀ ਮਾਂ ਆਪਣੇ ਤੇ ਵਿ- ਵਿਸ਼ਵਾਸ ਕਰਕੇ ਖੜਦਾ ਏ।
ਹੂੰ
ਹੁਣ ਆਪਾਂ ਜਿਹਨੂੰ ਆਪਣੀ ਆਪਦੀ ਤਸੱਲੀ ਕਰਾਈ ਆ, ਜੇ ਕੋਈ ਵੀਰ ਭਰਾ ਆ ਕੇ ਕਰਾਉਣਾ ਵੀ ਚਾਹੇ ਆਪਦੀ ਕਰਾ ਸਕਦਾ ਵਾ।
ਹੂੰ ਸਹੀ ਆ।
ਹਾਂ
ਠੀਕ ਹੈ। ਕੋਈ ਫਿਰ ਮਹੀਨੇ ਡੇਢ ਦੋ ਮਹੀਨੇ ਦੀ ਫਿਰ ਸੇਵਾ ਦਾ ਤੁਹਾਨੂੰ ਪਤਾ ਫਿਰ ਜ਼ਿਆਦਾ ਬੰਦੇ ਤੇ ਭਾਰ ਪੈਂਦਾ, ਅਗਲਾ ਆਂਦਾ ਵੀ ਇੰਨੇ ਦੀ ਮੰਨ ਕੇ ਖਰੀਦੀ ਹੈ ਤੇ ਮਹੀਨਾ ਡੇਢ ਉੱਤੇ ਜ਼ਿਆਦਾ ਲੈ ਗਈ ਆ।
ਹਾਂਜੀ ਹਾਂਜੀ।
ਤੇ ਜੇਕਰ ਸਹੀ ਚੈੱਕ ਹੋਈ ਹੋਵੇ ਤੇ ਚੱਲ ਬੰਦਾ ਉਹਨਾਂ ਸਹੀ ਤਰੀਕ ਦੱਸ ਦਿੰਦਾ।
ਨਹੀਂ ਵੀਰ ਜੀ, ਚੈੱਕ ਪਾਸ ਕਰਾ ਕੇ ਫੇਰ ਹੀ ਆਪਾਂ ਲਈਦੀ ਆ। ਹੁਣ ਕਿਉਂ ਵੀ ਅਗਲੇ ਵੀਰ ਭਰਾ ਨੂੰ ਕਿਸੇ ਨੂੰ ਗਰੰਟੀ ਦੇਣੀ ਹੁੰਦੀ ਆ, ਤੇ ਫਿਰ ਉਹਨੂੰ ਆਪਦੇ ਯਕੀਨ ਤੇ ਫਿਰ ਅਗਲੇ ਨੇ ਜੇ ਖੜਨੀ ਆ ਤੇ ਫਿਰ ਉਹਨੂੰ ਅਗਲੇ ਨੂੰ ਆਖੀਦਾ ਵੀ ਹਾਂ ਵੀ ਅਸੀਂ ਚੈੱਕ ਕਰਾਈ ਆ।
ਠੀਕ ਹੈ ਜੀ। ਆਹ
ਬਾਕੀ ਜੇ ਕਿਸੇ ਵੀਰ ਭਰਾ ਨੇ ਆ ਕੇ ਕਰਾਉਣੀ ਆ ਤੇ ਆਪਦੀ ਕਰਾ ਸਕਦਾ।
ਬਿਲਕੁਲ।
ਹਾਂਜੀ,
ਸੋ ਕੱਦ ਵਜਨ ਜਿਹੜਾ ਦੋਸਤੋ ਚੰਗਾ ਮੱਝ ਦਾ, ਦੂਜੇ ਸੂਬੇ ਲਈ ਅੱਗੇ ਗੱਭਣ ਆ। ਠੀਕ ਹੈ, ਦੂਜਾ ਸੂਬਾ ਅੱਗੇ ਸੂਣਾ ਇਹਨੇ। ਹੁਣ ਪਹਿਲੇ ਸੂਬੇ ਦੇ ਵਿੱਚ ਜਿਹੜਾ ਤਿੰਨ ਕਿਲੋ ਦੁੱਧ ਦੇ ਰਹੀ, ਪਹਿਲੇ ਸੂਬੇ ਦੇ ਵਿੱਚ ਚੱਲਦੀ ਪਈ ਆ। ਠੀਕ ਆ। ਬਾਕੀ ਸਿੰਗਾਂ ਸੁੰਗਾਂ ਦੀ, ਮੂੰਹ ਮੱਥੇ ਦੀ ਆ, ਫੇਸ ਕੁਆਲਿਟੀ ਜਿਹੜੀ ਦੋਸਤੋ ਤੁਸੀਂ ਟੋਟਲ ਓਵਰਆਲ ਜਿੰਨੀ ਆ ਸਾਰੀ ਮੱਝ ਦੇਖ ਲਓ। ਠੀਕ ਆ। ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ ਆ ਤੇ ਹਾਈਟ ਕੱਦ ਵੱਡਾ ਇਸ ਮੱਝ ਦਾ, ਕੋਈ ਦਰਮਿਆਨੀ ਜਾਂ ਛੋਟੀ ਹਾਈਟ ਨਹੀਂ ਹੈਗੀ। ਚੰਗੀਆਂ ਮੱਝਾਂ ਦੇ ਵਿੱਚ ਗਿਣਤੀ ਕਰਦੇ ਆ ਆਪਾਂ, ਵੱਡੀਆਂ ਮੱਝਾਂ ਦੇ ਵਿੱਚ। ਸੋ ਖੋਲ ਕੇ ਤੋੜ ਕੇ ਦਿਖਾਉਣੇ ਆ ਤੇ ਬਾਕੀ ਵਧੇਰੇ ਸਮਝ ਆ ਜੂਗੀ ਤੁਹਾਨੂੰ। ਤੇ ਚਵਾ ਚਬੂ ਦੀ ਚਾਰੇ ਥਣ ਵਧੀਆ ਬਰਾਬਰੂ ਚੰਗਾ।
ਮੈਂ ਨਾ ਇੱਕੋ ਜਿਹੀ ਵੀਰ ਜੀ ਚਵਾਈ ਆ, ਕੋਈ ਭੂਰ ਛੱਟਾ ਨਹੀਂ ਏ।
ਠੀਕ ਹੈ ਜੀ।
ਬਾਕੀ ਰਾਜੀ ਰੂਜੀ ਨਹੀਂ, ਲੱਸੀ ਨਹੀਂ ਕਿਸੇ ਬੰਨਿਓ।
ਹਾਂ ਨਹੀਂ, ਨਿੱਗਰ ਆ ਪੂਰੀ ਚੰਗੀ ਆ ਜਿੰਨੀ ਵੀ ਆ।
ਬਸ ਪੁੱਤ ਏ।
ਆ ਲਓ ਜੀ। ਸੋ ਇੱਕ ਟਾਈਮ ਦੋਸਤੋ ਕੋਈ ਵੀਰ ਪਹਾੜੇ ਵੰਡੇ ਤੇ ਇੱਕ ਟਾਈਮ ਜਿਹੜੀ ਚਵਾਈ ਤੁਸੀਂ ਕਰ ਲਓਗੇ। ਠੀਕ ਆ ਜੀ। ਇੱਕ ਟਾਈਮ ਤੇ ਕਰਦੀ, ਵੈਸੇ ਦੋਵੇਂ ਟਾਈਮ ਡੇਢ ਡੇਢ ਕਿਲੋ ਚਵਾਈ ਹੁੰਦੀ ਸੀਗੀ, ਇੱਕ ਟਾਈਮ ਹੁਣ ਕਰ ਦਿੱਤੀ ਆ, ਚਾਹੇ ਸਵੇਰ ਚਾਹੇ ਸ਼ਾਮ ਨੂੰ ਤੁਸੀਂ ਵੀ ਕਰ ਲਿਓ। ਠੀਕ ਆ ਜੀ। ਤਿੰਨ ਕਿਲੋ ਦੁੱਧ ਆ ਥੱਲੇ ਤੇ ਸੱਤਾਂ ਮਹੀਨਿਆਂ ਦੀ ਦੱਸਦਾ ਸੀ ਨਾ, ਸੱਤਾਂ ਮਹੀਨਿਆਂ ਦੀ।
ਹਾਂਜੀ,
ਠੀਕ ਆ। ਤੇ ਇਹਦਾ ਕੀ ਕਰਦੇ ਆ ਲੈਣ ਦੇਣ ਲੈਫਟ ਹੈਂਡ ਬਾਈ?
ਇਹਦਾ ਵੀਰ ਜੀ ਮੁੱਲ ਸੱਠ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਕਰ ਦਾਂਗੇ।
ਆ ਸੱਠ ਚੋਂ।
ਹਾਂਜੀ,
ਠੀਕ ਆ ਜੀ। ਹਾਂ ਨਾ ਕੋਈ ਕਿੱਥੋਂ ਤੱਕ ਵੀ ਜਿੱਥੋਂ ਤੱਕ ਵੀ ਐਂਡ ਹੀ ਆ ਕੰਮ?
ਅਠਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਯੈਸ ਨੋ?
ਹਾਂਜੀ, ਜਸ ਨੂੰ।
ਲਓ ਜੀ, ਅਠਵੰਜਾ ਹਜ਼ਾਰ ਦੀ ਭਰਾਵੋ ਜਿਹੜੀ ਹਾਂ ਨਾ ਜਿਹੜੀ ਅਠਵੰਜਾ ਹਜ਼ਾਰ ਆ। ਸੋ ਮੱਝ ਤੁਸੀਂ ਦੇਖ ਲਈਏ ਦੋਸਤੋ, ਵੱਡੀ ਆ, ਚੰਗੇ ਕੱਦ ਬੁੱਤ ਵਾਲੀ ਆ, ਹਾਈਟ ਸੋਹਣੀ ਆ ਤੇ ਬਿਲਕੁਲ ਜਿਹੜਾ ਦੋਸਤੋ ਤਕਰੀਬਨ ਕੋਈ ਤਿੰਨ ਕੁ ਮੰਥ ਸਾਂਭਣ ਦੀ ਲੋੜ ਆ। ਵੈਸੇ ਤਿੰਨ ਕੁ ਕਿਲੋ ਚਲੋ ਦੁੱਧ ਵੀ ਥੱਲੇ ਹੈਗਾ, ਕੋਈ ਜ਼ਿਆਦਾ ਨਹੀਂ ਕਹਿੰਦਾ, ਪਰ ਚਲੋ ਤਿੰਨ ਕਿਲੋ ਤਿੰਨ ਕੁ ਮਹੀਨੇ ਚਲੋ ਡਰਾਈ ਵੀ ਕਰਨਾ ਪੈਂਦਾ ਪਸ਼ੂ ਨੂੰ, ਪਰ ਦੁੱਧ ਤੁਸੀਂ ਕੋਈ ਤਿੰਨ ਕਿਲੋ ਕੋਈ ਦਸ ਪੰਦਰਾਂ ਦਿਨ, ਵੀਹ ਦਿਨ, ਪੱਚੀ ਦਿਨ ਖੁਰਾਕ ਨਾਲ ਦੇਈ ਜਾਓਗੇ ਤੇ ਮਹੀਨਾ ਵੀ ਦੁੱਧ ਚੋਲੋਗੇ। ਬਾਕੀ ਦੋ ਮਹੀਨੇ ਪਸ਼ੂ ਚਲੋ ਛੱਡਣਾ ਵੀ ਪੈਂਦਾ।
ਬਾਕੀ ਵੀਰ ਜੀ ਜਿਹੜੀ ਰੁੱਤ 'ਚ ਇਹ ਜਾ ਕੇ ਸੂਣਾ ਵਾ, ਉਦੋਂ ਵੀਰ ਜੀ ਇਹ ਤੁਹਾਨੂੰ ਪਤਾ ਹੀ ਹੈ ਕਿੰਨੇ ਦੀ ਆ।
ਹਾਂਜੀ
ਹਰ ਇੱਕ ਵੀਰ ਹਰ ਕੋਈ ਸਿਆਣਾ ਵਾ, ਜਿਹੜੀ ਰੁੱਤ 'ਚ ਜਾ ਕੇ ਇਹ ਸੂੰਦੀ ਆ ਅੱਜ ਤੋਂ ਤਿੰਨਾਂ ਮਹੀਨਿਆਂ ਨੂੰ।
ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਹਾਂਜੀ,
ਠੀਕ ਆ ਜੀ। ਤੇ ਲਫਟੈਣ ਭਾਈ, ਅੱਗੇ ਆ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੈਂ ਆ, ਇਹਦੀ ਕੀ ਡਿਟੇਲ ਆ ਵੀਰ?
ਹਾਂਜੀ, ਇਹ ਵੀ ਜੀ ਸਾਢੇ ਅੱਠ ਮਹੀਨੇ ਗੱਭਣ, ਆਪਾਂ ਅੱਗੇ ਵੀ ਪਾਈ ਪੀਲੀ ਵੀਡੀਓ 'ਚ।
ਸਾਢੇ ਅੱਠ ਮੰਥ ਦੀ ਗੱਭਣ ਤੇ।
ਹਾਂਜੀ, ਤੇ ਇਹ ਨਾ ਵੀਰ ਨੇ ਪਹੂ ਤਿੰਨ ਇਕੱਠੇ ਖਰੀਦੇ ਸੀ ਆਪਣੇ ਕੋ, ਸਾਈ ਪਾਈ ਹੈ ਜੀ, ਤੇ ਮੈਂ ਹਰ ਇੱਕ ਵੀਰ ਨੂੰ ਫੋਨ ਕਰਦਾ ਰਿਹਾ, ਮੈਂ ਆਖਦਾ ਰਿਹਾ ਵੇਖ ਗਈ ਵੇਖ ਗਈ ਕਰੀ ਗਿਆ।
ਅੱਛਾ, ਹੂੰ,
ਤੇ ਉਹ ਵੀਰ ਆਇਆ ਤੇ ਉਹ ਬਾਅਦ ਚੋਂ ਸੱਜਣ ਮੈਂ ਲੈ ਗਿਆ ਨਾਲ।
ਅੱਛਾ,
ਤਿੰਨ ਪਹੂ ਨੇ ਖਰੀਦੇ ਸੀ ਆਪਣੇ ਕੋ ਇਕੱਠੇ, ਪਾਣੀਪਤ ਚੋਂ ਆਇਆ ਸੀ ਵੀਰ।
ਹਾਂ ਹਾਂ, ਅੱਛਾ ਜੀ,
ਤੇ ਉਹਨੇ ਫਿਰ ਉਹ ਆ ਕੇ ਤੇ ਉਹ ਆਂਦਾ ਵੀ ਵੀਰ ਮੈਨੂੰ ਇਹ ਮੈਂ ਰਹਿਣ ਦੇ, ਮੈਨੂੰ ਸੱਜਰ ਉਹ ਜਿਹੜੀ ਸੂਈ ਆ ਤੇ ਉਹ ਦੇ ਦੇ। ਇੱਕ ਮੈਂ ਆਪਣੇ ਨਾਲ ਹੋਰ ਆਈ ਸੀ ਉਹ ਮਈਆਂ ਤੋਂ ਬਾਹਰ ਵੀਡੀਓ ਤੋਂ, ਤੇ ਉਹ ਬਾਅਦ ਚ ਫਿਰ ਉਹ ਪਹੂ ਇਹ ਮੈਂ ਛੱਡ ਗਿਆ ਤੇ ਉਹ ਲੈ ਗਿਆ।
ਹੂੰ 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 ਆ
ਉਹਦਾ ਬੜੇ ਵੀਰਾਂ ਦਾ ਫੋਨ ਆਉਂਦਾ ਰਿਹਾ ਵੀ ਆੜੀ ਅੱਠਾਂ ਮਹੀਨੇ ਵਾਲੀ ਮੈਂ ਦਾ ਦੱਸੋ ਸਾਨੂੰ।
ਇਹ ਪੰਜ ਮੱਝਾਂ ਪਾਈਆਂ ਸੀ, ਉਹ ਸਾਰੀਆਂ ਵੇਗੀਆਂ, ਤੇ ਇਹਦਾ ਤੁਸੀਂ ਆਖਿਆ ਸੀ ਵੀ ਸਾਈ ਬਿਆਨਾ ਕਰਕੇ ਅੱਗਾ ਪਿੱਛਾ ਹੋ ਗਿਆ, ਆਇਆ ਨਹੀਂ ਬੰਦਾ।
ਪੰਜ ਪਹੂ ਪਾਏ ਆਪਾਂ ਵੀ ਆਇਆ ਸੀ ਵੀਰ ਉਹ ਉਹ ਇਹ ਮੈਂ ਛੱਡ ਗਿਆ ਬਾਅਦ ਚੋਂ, ਉਹ ਮੈਂ ਸੱਜਰ ਆਈ ਸੀ ਬਾਅਦ ਚੋਂ ਇੱਕ ਹੋਰ।
ਅੱਛਾ, ਹਾਂ, ਹੋਰ ਲੈ ਗਿਆ, ਠੀਕ ਆ, ਠੀਕ ਆ।
ਹਾਂਜੀ, ਉਹ ਆਦਾ ਵੀ ਵੀਰ ਤੂੰ ਇਹ ਰੱਖ ਲੈ ਤੇ ਮੈਨੂੰ ਸੱਜਰ ਦੇ ਦੇ, ਸੱਜਰ ਦੇ ਦੇ।
ਸੱਜਰ ਦੇ ਦੇ ਇਰਾਦਾ ਬਦਲ ਗਿਆ ਇੱਥੇ ਆਣ ਕੇ,
ਉਹ ਨਾ ਰਾਦਾ ਕੀ ਬਦਲ ਗਿਆ ਹੁਣ। ਉਹ ਇਹ ਪੀਲੀ ਵੀਡੀਓ ਪਾਈ ਉਦੋਂ ਮਾੜਾ ਪੈਰ ਦੱਬਦੀ, ਮੈਂ ਵਿੱਚ ਜ਼ਿਕਰ ਕੀਤਾ ਸੀ ਫਿਰ ਉਹ ਸੱਟ ਲੱਗੀ, ਡੱਲ 'ਚ ਲਾਉਣ ਲੱਗਿਆ, ਤੇ ਹੁਣ ਵਧੀਆ ਕੋਈ ਨਾਰਮਲ ਆ।
ਆ ਪੈਰ ਮਾੜਾ ਦੱਬ ਕੇ ਚੱਲਦੀ ਹੈ ਨਾ। ਹਾਂ ਹਾਂ ਹਾਂ, ਚਲੋ ਆਪਾਂ ਤੋਰ ਕੇ ਦਿਖਾ ਦਿੰਦੇ ਆ। ਅੱਗੇ ਕਿੰਨਵੇਂ ਸੂਬੇ ਲਈ ਹੁਣ ਸੂਗੀ ਅੱਗੇ?
ਹਾਂ, ਇਹ ਵੀ ਜੀ ਕੋਈ ਤੀਸਰਾ ਮੰਨ ਲੇ ਭਾਵੇਂ ਕੋਈ ਚੌਥਾ ਮੰਨ ਲੇ ਵੀਰ, ਤੇ ਬਾਕੀ ਇਹ ਆ ਵੀ ਕੱਦ ਕਾਠ ਪੂਰਾ ਵੱਡਾ ਵਾ, ਵੱਡੀਆਂ ਮਈਆਂ ਚ ਆਉਂਦੀ ਆ।
ਆ ਚਲੋ ਸੂਬਿਆਂ ਦੇ ਵਿੱਚ ਤਾਂ ਹੋਊਗੀ ਬਿਲਕੁਲ।
ਹਾਂਜੀ
ਕੱਦ ਕਾਠ ਜਿਹੜਾ ਦੋਸਤੋ ਜ਼ਰੂਰ ਜ਼ਿਕਰ ਕਰਨਾ ਬਣਦਾ, ਵੱਡੀ ਹਾਈਟ ਕੱਦ ਆ।
ਹਾਂਜੀ
ਇਹ ਪਿਛਲੀ ਵੀਡੀਓ ਦੇ ਵਿੱਚ ਦੋਸਤੋ ਪਾਈ ਸੀ, ਚਲੋ ਕਿਸੇ ਵੀਰ ਨੇ ਬਿਆਨਾ ਕੀਤਾ ਇੱਥੇ ਆਣ ਕੇ, ਇਹ ਪੈਰ ਜਾਂ ਮਾੜਾ ਜਿਹਾ ਦੱਬਦੀ ਸੀ ਕੋਈ ਡਾਲੇ ਡੂਲੇ ਤੇ ਲਾਉਣ ਲੱਗਿਆ ਉਦੋਂ ਕੋਈ ਥੋੜਾ ਜਿਹਾ ਕੋਈ ਸੱਟ ਸੁੱਟ ਲੱਗ ਗਈ ਸੀਗੀ ਅਗਲੇ ਪੈਰ ਤੇ।
ਹਾਂਜੀ ਹਾਂ
ਹੁਣ ਪ੍ਰੋਪਰ ਨੌ ਬਰ ਨੌ ਆ ਤੇ ਬਿਲਕੁਲ ਆਪਾਂ ਤੋਰ ਕੇ ਤੁਹਾਨੂੰ ਤਸੱਲੀ ਕਰਵਾ ਦਿੰਦੇ ਆ। ਬਾਕੀ ਦੁੱਧ ਦਾ ਡਰਾਈ ਆ, ਅੱਠ ਮਹੀਨੇ ਪੂਰੇ ਕੰਪਲੀਟ ਹੋ ਗਏ ਆ।
ਹਾਂਜੀ ਹਾਂਜੀ ਇਹਨੂੰ ਵੀ ਜੀ ਨੌਵਾਂ ਲੱਗ ਗਿਆ ਹੁਣ ਤੇ।
ਅੱਛਾ ਜੀ,
ਹਾਂਜੀ, ਉਦੋਂ ਆਪਾਂ ਸਾਢੇ ਅੱਠ ਮਹੀਨੇ ਪਾਈ ਸੀ।
ਅੱਛਾ ਜੀ,
ਹਾਂਜੀ, ਇਹਨੂੰ ਉੱਤੇ ਫਿਰ ਕਿੰਨੇ ਦਿਨ ਹੋ ਗਏ ਅੱਜ?
ਠੀਕ ਹੈ ਜੀ।
ਹੂੰ
ਆ ਲਓ।
ਉਹਦੇ ਨਾਲ ਮਾੜੀ ਉਹ ਪਰਲੀ ਪੱਬੀ ਦੱਬਦੀ ਸੀ, ਉਹ ਵੀ ਫਿਰ ਅਗਲਾ ਇਸੇ ਗੱਲ ਤੋਂ ਝੱਕ ਗਿਆ ਮਾੜਾ ਜਿਹਾ।
ਹਾਂ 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 ਹਾਂ, ਨਹੀਂ ਹੁਣ ਤਾਂ ਭੱਜਦੀ ਘੋੜਿਆਂ ਵਾਂਗੂ ਹੈ।
ਹਾਂਜੀ
ਹਾਂ, ਲਓ ਜੀ। ਸੋ ਦੋਸਤੋ ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀ, ਆਪਾਂ ਜ਼ਿਕਰ ਕਰਤਾ ਤੁਹਾਨੂੰ। ਬਾਕੀ ਤਿੱਪਣ ਚੌਂ ਥਣਾਂ ਦੀ ਓਕੇ ਰਿਪੋਰਟ ਆ, ਕੋਈ ਵੀਰ ਆਪਦੀ ਤਿੱਪ ਕੇ ਤਸੱਲੀ ਤੁਸੀਂ ਕਰ ਸਕਦੇ ਜੇ, ਠੀਕ ਆ।
ਹਾਂਜੀ
ਤੇ ਕੱਦ ਕੁੱਦ ਤੁਸੀਂ ਦੇਖ ਹੀ ਲਿਆ, ਫੁੱਲ ਵੱਡੀ ਹਾਈਟ ਦੇ ਵਿੱਚ ਆ, ਕੱਦ ਕੁੱਦ ਚੰਗਾ ਇਸ ਮੱਝ ਦਾ, ਠੀਕ ਆ। ਤੇ ਕੰਪਲੀਟ ਕਰੀ ਬੈਠੀ ਆ ਅੱਠ ਕੁ ਮਹੀਨੇ, ਅੱਗੇ ਦੋ ਕੁ ਮਹੀਨੇ ਫਿਰ ਰਹਿ ਗਿਆ ਸਮਾਂ ਸੂਣ ਦਾ
ਹਾਂਜੀ ਇਹਨੂੰ ਵੀ ਜੀ ਨੌਵਾਂ ਮਹੀਨਾ ਲੱਗ ਗਿਆ ਏ, ਤੇ ਇੱਕ ਮਹੀਨਾ ਕੁਝ ਕੁ ਦਿਨ ਖੜੂਗੀ ਉੱਤੇ ਹੋਰ।
ਆ। ਠੀਕ ਹੈ ਜੀ। ਤੇ ਕਿੰਨਾ ਲਪਟੈਣ?
ਹਾਂਜੀ, ਤੇ ਕੋਈ ਵੀਰ ਮੰਨ ਕੇ ਕੋਈ ਡੇਢ ਕੁ ਮਹੀਨਾ ਮੰਨ ਕੇ ਲੈ ਜੇ, ਬਾਕੀ ਇਹ ਆ ਵੀ ਚਲੋ ਬਾਕੀ ਇਹ ਪੰਜ ਸੱਤ ਦਿਨ ਦਾ ਵਾਧਾ ਘਾਟਾ ਹੋ ਜਾਂਦਾ ਵਾ।
ਅੱਛਾ ਜੀ, ਕਿੰਨਾ ਕੁ ਮੁੱਲ ਕਰਦੇ ਆ?
ਮੁੱਲ ਤੇ ਇਹਦਾ ਵੀ ਜੀ ਪਿਛਲੀ ਵੀਡੀਓ ਪੰਜਾਹ ਹਜ਼ਾਰ ਰੁਪਇਆ ਕੀਤਾ ਸੀ, ਵਿੱਚ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ, ਪੰਜਾਹ ਹਜ਼ਾਰ ਚ ਕਰਦਾ ਕੋਈ ਚੱਕਰ।
ਹੂੰ ਹੂੰ ਹੁਣ ਵੀ ਪੰਜਾਹ ਹਜ਼ਾਰ ਹੀ ਆ, ਪੰਜਾਹ ਚੋਂ ਮਾਨਤਾਨ।
ਹਾਂਜੀ,
ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਸੋ ਨੌਵਾਂ ਮਹੀਨਾ ਜਿਹੜਾ ਸਟਾਰਟ ਹੋ ਚੁੱਕਿਆ, ਠੀਕ ਆ। ਤੇ ਕੋਈ ਦੋ ਮਹੀਨੇ ਦੋ ਮਹੀਨੇ, ਕੋਈ ਢਾਈ ਮਹੀਨੇ ਦਿਨ ਉੱਪਰ ਵੀ ਲੈ ਕੇ ਜਾਣੇ ਆ ਪਸ਼ੂ ਨੇ ਦਸ ਕੁ, ਕੋਈ ਦੋ ਕੁ ਮਹੀਨੇ ਦਾ ਤੁਸੀਂ ਐਸਟੀਮੇਟ ਰੱਖ ਕੇ ਸੌਦਾ ਕਰ ਸਕਦੇ ਜੀ।
ਹਾਂਜੀ, ਡੇਢ ਕੁ ਮਹੀਨੇ ਦਾ ਵੀਰ ਜੀ ਕੋਈ ਐਸਟੀਮੇਟ ਲਾ ਕੇ ਲੈ ਜੇ ਵੀਰ ਕੋਈ।
ਆ ਡੇਢ ਕੁ ਮਹੀਨੇ ਦਾ।
ਹਾਂਜੀ, ਡੇਢ ਕੁ ਮਹੀਨੇ ਦਾ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਠੀਕ ਹੈ ਜੀ, ਮੱਝ ਚੰਗੀ ਆ, ਵੱਡੀਆਂ ਮੱਝਾਂ ਦੇ ਵਿੱਚ ਆਉਂਦੀ ਆ।
ਹਾਂਜੀ
ਸੋ ਮੂੰਹ ਮੱਥਾ ਚੰਗਾ, ਬਾਕੀ ਚੌਥਾ ਸੂਆ ਕੋਈ ਮੰਨ ਕੇ ਸੌਦਾ ਕਰ ਸਕਦਾ, ਠੀਕ ਆ।
ਹਾਂਜੀ
ਤੇ ਇਹ ਪਸ਼ੂ ਸੀ ਅੱਜ ਬਾਈ ਲਫਟੈਣ ਆਪਣੇ ਕੋਲ।
ਹਾਂਜੀ।
ਠੀਕ ਹੈ ਭਰਾ, ਤੇ ਨੰਬਰ ਆਪਣੇ ਬੋਲ ਦਈਏ, ਕਰ ਦਈਏ ਸ਼ੇਅਰ।
ਨੰਬਰ ਵੀਰ ਜੀ ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਫਟੈਣ ਸਿੰਘ, ਪਿੰਡ ਆਸਲ। ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਿੰਨ ਪਸ਼ੂ ਆ, ਬਾਕੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਜਿਹੜਾ ਵੀ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਤੁਸੀਂ ਘਰ ਆਣ ਕੇ ਤਸੱਲੀ ਕਰ ਲਿਓ। ਕੋਈ ਵੀਰ ਆਨਲਾਈਨ ਮੰਗਾ ਰਿਹਾ ਤੇ ਬਿਲਕੁਲ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦੇ ਜੇ। ਜਿਹੜਾ ਪਸ਼ੂ ਕੋਈ ਵੀਰ ਤਪਾਉਣਾ ਚਾਹੁੰਦਾ, ਤਿੱਪ ਕੇ ਤਸੱਲੀ ਕਰਕੇ ਤੁਹਾਨੂੰ ਜਿਹੜਾ ਭੇਜ ਦਿੱਤਾ ਜਾਊਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।